ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਹੁਤ ਹੀ ਟੇਸਟੀ ਛੈਣਾ ਮੁਰਗੀ ਬਣਾ ਕੇ ਤਿਆਰ ਕਰਾਂਗੇ। ਉਹਦੇ ਵਾਸਤੇ ਮੈਂ ਲਿਆ ਵਾ ਪਨੀਰ। ਜਿੰਨਾ ਪਨੀਰ ਲਿਆ ਆ, ਉਨੀ ਹੀ ਮੈਂ ਖੰਡ ਲਈ ਆ, ਉਸ ਤੋਂ ਅੱਧਾ ਪਾਣੀ ਲਿਆ ਵਾ। ਠੀਕ ਆ ਜੀ, ਤੁਸੀਂ ਮਿਣ ਕੇ ਜਾਂ ਜੋਖ ਕੇ ਵੀ ਲੈ ਸਕਦੇ ਆ। ਤੇ ਸਭ ਤੋਂ ਪਹਿਲਾਂ ਮੈਂ ਪਨੀਰ ਨੂੰ ਕੱਟ ਲਿਆ ਵਾ, ਕੱਟ ਕੇ ਉਹਦੇ ਪੀਸ ਬਣਾ ਲਏ। ਮੈਂ ਥੋੜ੍ਹੇ ਵੱਡੇ ਵੀ ਪਸੰਦ ਕਰਦੀ ਹਾਂ। ਫਿਰ ਉਸ ਤੋਂ ਬਾਅਦ ਮੈਂ ਪਾਣੀ ਤੇ ਚੀਨੀ ਨੂੰ ਪਾਤਾ। ਜਦੋਂ ਚੀਨੀ ਦੀ ਇੱਕ ਤਾਰ ਆਉਣ ਲੱਗ ਜਾਵੇ ਤਾਂ ਤੁਸੀਂ ਛੈਣਾ ਮੁਰਗੀ ਸਾਰੀ ਵਿੱਚ ਪਾ ਦੇਣੀ ਆ। ਦੋ ਤਿੰਨ ਇਲਾਇਚੀਆਂ ਪਾ ਸਕਦੇ ਆ ਉਹ ਵਿੱਚ ਕੁੱਟ ਕੇ। ਉਸ ਤੋਂ ਬਾਅਦ ਆਪਾਂ ਇਹਨੂੰ ਲਗਾਤਾਰ ਹਿਲਾਉਂਦੇ ਹੋਏ ਇਹਨੂੰ ਪਕਾਉਣਾ ਆ। ਤੁਸੀਂ ਦੇਖ ਸਕਦੇ ਆ, ਡਬਲ ਹੋ ਗਏ ਆ ਚਾਸ਼ਨੀ ਨਾਲ। ਜਦੋਂ ਇਹ ਡਬਲ ਹੋ ਜਾਣ ਤੇ ਚਾਸ਼ਨੀ ਸੁੱਕ ਜਾਵੇ, ਇਹਨੂੰ ਥੱਲੇ ਲਾਹ ਕੇ ਆਪਾਂ ਉੱਪਰ ਥੱਲੇ ਹਿਲਾਣੇ ਤੋਂ ਫਿਰ ਵੀ ਨਹੀਂ ਹਟਣਾ। ਤੇ ਜਦੋਂ ਐਨ ਇਹਨਾਂ ਦੇ ਉੱਤੇ ਖੰਡ ਦੀ ਕੋਟਿੰਗ ਹੋ ਜਾਵੇ, ਉਸ ਤੋਂ ਬਾਅਦ ਵਿੱਚ ਆਪਾਂ ਇਹਨੂੰ ਚੰਗੀ ਤਰ੍ਹਾਂ ਠੰਡੇ ਕਰਕੇ ਥੋੜ੍ਹਾ ਜਿਹਾ ਜੁੜਦੇ ਹੋਏ ਤੇ ਅਲੱਗ ਅਲੱਗ ਕਰ ਦੇਣੇ ਆ। ਤੇ ਤੁਸੀਂ ਬਣਾ ਕੇ ਦੇਖਿਓ ਪਨੀਰ ਦੀ ਇਸ ਤਰ੍ਹਾਂ ਛੈਣਾ ਮੁਰਗੀ, ਦੇਖਣ ਨੂੰ ਸ਼ੱਕਰਪਾਰੇ ਟਾਈਪ ਲੱਗਦੇ ਆ, ਬਹੁਤ ਹੀ ਟੇਸਟੀ ਹੁੰਦੇ ਆ। ਤੁਸੀਂ ਵੀ ਬਣਾਇਓ ਤੇ ਖਾਇਓ। ਜੇ ਮੇਰੀ ਵੀਡੀਓ ਵਧੀਆ ਲੱਗਦੀ ਹੁੰਦੀ ਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Thank you ਜੀ।